ਹਾਂਜੀ, ਹੁਣ ਜੋ Narendra Deep ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਪੰਜਾਬ ਪੁਲਿਸ ਦੀ ਸੀਆਈਏ ਸਟਾਫ ਦੀ ਇੱਕ ਵੀਡੀਓ ਸਾਹਮਣੇ ਆ ਗਈ ਹੈ ਬਈ, ਤੇ ਜਿਹੜਾ ਕਿ ਪਹਿਲਾਂ ਹਰਸਿਮਰਤ ਕੌਰ ਦੇ ਕੀ ਵਿਚਾਰ ਆ ਉਹ ਵੀ ਦਿਖਾਉਣ ਜਾ ਰਹੇ ਆ, ਤੇ ਨਾਲ ਨਾਲ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਤਾਂ ਉਹ ਵੀ ਤੁਹਾਨੂੰ ਸੁਣਾਉਣ ਜਾ ਰਹੇ ਆ। ਸੁਣੋ ਵੀਡੀਓ।
ਪਹਿਲੇ ਤਾਂ ਜਦ ਇਹ ਘਟਨਾ ਹੋਈ, ਸਾਰੀ ਮੰਡੀ ਦੀ ਰੂਹ ਹਿਲਾ ਕੇ ਰੱਖਤੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ, ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਵਤੀਰਾ ਪੁਲਿਸ ਵੱਲੋਂ ਕੀਤਾ ਗਿਆ। ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਹੈ ਕਿ ਏਮਸ ਦੀ ਪੋਸਟਮਾਰਟਮ ਰਿਪੋਰਟ 'ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ, ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ 'ਚ ਇੰਨੇ ਕ*ਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕ*ਰੰਟ ਦੇ ਸ਼ੌਕ ਲੈ ਕੇ। ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦੇ ਹਾਂ ਕਿ ਕ*ਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤੇ ਕੀ ਸਾਡੇ ਉੱਤੇ ਬੀਤਦੀ, ਤੇ ਜਿਹਦੇ ਉੱਤੇ 50, 60, 100 ਕ*ਰੰਟ ਲੱਗੇ ਹੋਣ, ਉਸ ਬੰਦੇ ਦੇ ਉੱਤੇ ਕੀ ਬੀਤੀ ਹੋਊਗੀ। ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ, ਪਹਿਲੇ ਤਾਂ ਆਹੀ ਸੋਚ ਤੋਂ ਬਾਹਰ ਹੈ। ਤੇ ਫਿਰ ਜਦ ਇਹ ਪਤਾ ਲੱਗੇ ਕਿ ਆਹ ਪੁਲਿਸ ਜਿਹੜੇ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ, ਉਹ ਪੁਲਿਸ ਹੀ ਜੇ ਨੌਜਵਾਨਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਇਹੋ ਜਿਹੇ ਤਸ਼ੱਦਦ ਕਰਨ ਲੱਗ ਜਾਏ, ਤੇ ਫਿਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ 10 ਦਿਨ ਹੋ ਗਏ, ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ, ਪਰਿਵਾਰ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾਂ ਢਿਮਕਾ ਕਰਕੇ, ਤੇ 10 ਦਿਨਾਂ 'ਚ ਹੀ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ, ਨਾ ਕੋਈ ਕਾਰਵਾਈ ਹੋਏ, ਨਾ ਕੋਈ ਸਸਪੈਂਸ਼ਨ, ਨਾ ਡਿਸਮਿਸਲ, ਕੁਝ ਨਹੀਂ ਹੋਏ।
ਹਾਂਜੀ, ਹੁਣ ਇੱਕ ਜਿਹੜੀ ਇੱਕ ਵੀਡੀਓ ਹੋਰ ਸੁਣਾਉਣੀ ਆ ਤੁਹਾਨੂੰ ਵੀ ਉਸ ਜਿਹੜਾ ਨੌਜਵਾਨ ਦਾ ਉਹਦਾ ਕੀ ਕਹਿਣਾ, ਜਿਹੜੀ ਵੀਡੀਓ ਇੱਕ ਸਾਹਮਣੇ ਆਉਂਦੀ ਆ ਤਾਂ ਉਹ ਵੀ ਤੁਹਾਨੂੰ ਸੁਣਾਉਣ ਜਾ ਰਹੇ ਆ।
ਰੋਡ ਤੋਂ ਆ ਰਹੇ ਸੀਗੇ। ਅੱਗੇ CA2 ਜਦੋਂ ਕ੍ਰੋਸ ਕੀਤੇ ਤਾਂ ਉਹਨਾਂ ਨੇ CA2 ਵਾਲੇ ਨੇ ਗੱਡੀਆਂ ਸਾਡੇ ਮਗਰ ਲਾਈਆਂ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹੌਸਪੀਟਲ ਵਾਲਾ ਪੁਲ ਹੈ, ਉਹ ਪੁਲ ਦੇ ਉੱਤੇ ਘੇਰਿਆ ਜੀ ਗੱਡੀਆਂ ਮੂਹਰੇ ਲਾ ਕੇ। ਉਸ ਤੋਂ ਬਾਅਦ ਸਾਨੂੰ ਉਹ CI ਵਾਪਸ ਲਿਆਏ, ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ। ਉਸ ਤੋਂ ਬਾਅਦ ਜੀ ਸਾਨੂੰ ਇੱਥੇ ਲਿਆਏ CA2, ਸਾਨੂੰ ਟੌਰਚਰ ਕੀਤਾ ਕਿ ਤੁਸੀਂ ਫਿਰੋਜ਼ਪੁਰੋਂ ਸਮਾਨ ਲੈ ਕੇ ਆਏ ਹੋ। ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਅਸੀਂ ਕਿਸੇ ਨੂੰ ਪੇਮੈਂਟ ਫੜਾਉਣੀ ਸੀ, ਉਹ ਬਾਈ ਨੇ, ਨਰਿੰਦਰ ਨੇ। ਇਹ ਸਾਨੂੰ ਆਸੇ-ਪਾਸੇ ਸ਼ਹਿਰ ਦੇ ਲਈ ਫਿਰਦੇ ਰਹੇ, ਮੈਨੂੰ ਮੇਰੇ ਘਰ ਵੱਲ ਲੈ ਗਏ ਕਿ ਤੂੰ ਤੇਰੇ ਘਰੇ ਸਮਾਨ ਹੈ, ਤੂੰ ਘਰੇ ਰੱਖ ਕੇ ਆਇਆ। ਇਹ ਮੈਨੂੰ ਉਠਾ ਕੇ ਲੈ ਗਏ ਨਾਲ। ਉਸ ਤੋਂ ਬਾਅਦ ਮੈਨੂੰ ਇਹ ਭੁੱਚੋ ਲੈ ਗਏ। ਪਤਾ ਨਹੀਂ ਕੋਈ ਲੋਕੇਸ਼ਨ ਲਕੂਸ਼ਨ ਟਰੇਸ ਕਰਦੇ ਸੀ। ਭੁੱਚੋ ਜਾ ਕੇ ਉਸ ਤੋਂ ਬਾਅਦ ਫਿਰ ਬਠਿੰਡੇ ਆਏ। ਉਹ ਬੰਦੇ ਨੂੰ, ਨਰਿੰਦਰ ਨੂੰ ਇਹਨਾਂ ਨੇ ਉੱਥੇ CA2 'ਚ ਰੱਖਿਆ। ਮੈਨੂੰ ਇਹ ਆਪਦੇ ਪਰਸਨਲ ਵਹੀਕਲ ਤੇ ਉੱਥੇ ਲੈ ਗਏ।
ਸਾਡੇ ਮੇਰੇ ਸਿਰ ਦੇ ਵਿੱਚ ਕਰੰਟ ਲਾਇਆ ਜੀ, ਮੇਰੇ ਪਿਸ਼ਾਬ ਵਾਲੀ ਜਗ੍ਹਾ ਤੇ ਕਰੰਟ ਲਾਇਆ। ਉਸ ਤੋਂ ਬਾਅਦ ਟੌਰਚਰ ਇੰਨਾ ਜ਼ਿਆਦਾ ਕੀਤਾ, ਮੈਨੂੰ ਕੁੱਟਿਆ ਮਾਰਿਆ ਜੀ, ਮੇਰਾ ਕੰਨ ਦਾ ਪਰਦਾ ਪਾੜਤਾ, ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ। ਉਸ ਤੋਂ ਬਾਅਦ ਮੈਨੂੰ ਇਹ ਪੁੱਜੋ ਤੋਂ ਵਾਪਸ ਲੈ ਕੇ ਆਏ। ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ, ਉਹਦੇ ਕਰੰਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ, ਜਦੋਂ ਇਹਦੇ ਕਰੰਟ ਲਾਉਂਦੇ ਆ ਉਦੋਂ ਤਾਂ ਇਹ ਉੱਠ ਖੜਦਾ।
ਹਾਂਜੀ, ਇਹ ਉਹ ਨੌਜਵਾਨ ਸੀ ਜਿਹੜਾ ਕਿ Narendra Deep ਦੇ ਨਾਲ ਉਦੋਂ ਮੌਜੂਦ ਸੀ ਤੇ ਇਹਨਾਂ ਨੂੰ ਜਿਹੜਾ ਕਿ ਇਹਨੂੰ ਕਹਿੰਦੇ ਵੀ ਤੁਸੀਂ ਫਿਰੋਜ਼ਪੁਰ ਕੀ ਲੈਣ ਗਏ ਆ, ਤਾਂ ਇਹ ਜਿਵੇਂ ਕਿ ਇਹਨਾਂ ਨੂੰ ਬਾਅਦ ਦੇ ਵਿੱਚ ਦੋਨਾਂ ਨੂੰ ਚੱਕਦੇ ਆ ਤੇ ਕਰੰਟ ਲਾਉਣ ਦੇ ਬਾਅਦ Narendra Deep ਦੀ ਉੱਥੇ ਜਿਹੜੀ ਕਿ ਮੌਤ ਹੋ ਜਾਂਦੀ ਆ। ਤਾਂ ਇਹ ਵੀ ਦੱਸਣਾ ਇਹਦਾ ਵੀ ਮੇਰੇ ਵੀ ਸਿਰ 'ਚ ਕਰੰਟ ਲਾਇਆ ਗਿਆ ਤੇ ਕੋਈ ਜਗ੍ਹਾ ਨਹੀਂ ਛੱਡੀ, 30-40 ਵਾਰੀ ਕਰੰਟ ਲਾ ਦਿੱਤਾ ਗਿਆ। ਤੇ ਜਿਹੜਾ ਕਿ ਹੁਣ ਇਹ ਦੱਸੋ, ਜੇ ਕਰੰਟ ਤਾਂ ਇੱਕ ਵਾਰ ਲੱਗ ਜੇ ਤਾਂ ਬੰਦਾ ਇੱਕ ਵਾਰੀ 'ਚ ਹੀ ਬੇਹੋਸ਼ ਹੋਣ ਵਾਲਾ ਹੋ ਜਾਂਦਾ, ਤਾਂ ਜਿਹੜਾ ਹੁਣ ਇੰਨੇ ਵਾਰ-ਵਾਰ ਕਰੰਟ ਲਾਉਣਾ, ਕਿਉਂਕਿ ਕੋਈ ਸਰੀਰ ਦਾ ਅੰਗ ਨਹੀਂ ਛੱਡਿਆ Narendra Deep ਦਾ, ਜਿਵੇਂ ਉਸ ਪਰਿਵਾਰ ਦੀਆਂ ਰਿਪੋਰਟਾਂ ਵੀ ਦੱਸ ਰਹੀਆਂ। ਤਾਂ ਜਿਵੇਂ ਇਹ ਇੱਕ ਬੇਦੋਸ਼ੇ ਨੂੰ ਇਹਨਾਂ ਨੇ ਜਿਹੜਾ ਕਹਿਣ ਦਾ ਮਤਲਬ ਵੀ ਮਾਰ ਦਿੱਤਾ ਗਿਆ, ਤੇ ਪਰਿਵਾਰ ਦਾ ਉਹਦਾ ਇਹੀ ਕਹਿਣਾ, ਇੱਕੋ ਹੀ ਅਪੀਲ ਆ ਸਾਡੇ ਜੋ ਸਾਰੇ ਪੰਜਾਬ ਦੀ ਤੇ ਉਸ ਪਰਿਵਾਰ ਦੀ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਕਮੈਂਟਾਂ ਵਿੱਚ ਵੀ ਇਹੀ ਆ ਰਿਹਾ ਵੀ ਜਿਨ੍ਹਾਂ ਨੇ ਵੀ ਇਹ ਹੱਤਿਆ ਕੀਤੀ ਹੈ, ਇਹ ਪੁਲਿਸ ਵਾਲਿਆਂ ਨੇ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਪਰ ਜਿਹੜਾ ਹੁਣ ਇਹ ਆਪਣਾ ਹਰਸਿਮਰਤ ਕੌਰ, ਕਿਉਂਕਿ ਕੋਈ ਐਮਐਲਏ ਆਮ ਆਦਮੀ ਪਾਰਟੀ ਦਾ ਨਾ ਕੋਈ ਲੀਡਰ ਨਾ ਕੋਈ ਐਮਐਲਏ ਕੋਈ ਨਹੀਂ ਪਹੁੰਚਿਆ। ਜੋ ਇੱਕ ਸੁਖਪਾਲ ਸਿੰਘ ਖਹਿਰਾ ਜਾਂ ਉਹ ਇਹਨਾਂ ਦੇ ਘਰੇ ਪਤਾ ਲੈਣ ਗਿਆ ਤੇ ਜਾਂ ਹੁਣ ਹਰਸਿਮਰਤ ਕੌਰ, ਕਿਉਂਕਿ ਇਹਨਾਂ ਨੂੰ ਜਦੋਂ ਘਟਨਾ ਦਾ ਪਤਾ ਲੱਗਦਾ, ਚਲੋ ਆਪਾਂ ਇਹੀ ਕਹਿਣਾ ਵੀ ਪਹੁੰਚ ਗਏ, ਕਿਉਂਕਿ ਦੁੱਖ ਦੇ ਵਿੱਚ ਜਾਣਾ ਵੀ ਚਾਹੀਦਾ। ਤੇ ਜਿਹੜੇ ਹੁਣ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ ਅਸੀਂ, ਜਿਹਨੂੰ ਜਿਹੜਾ ਕਹਿੰਦਾ ਮੈਂ ਪੰਜਾਬ ਦਾ ਪੁੱਤਰ ਆ ਜੀ, ਮੈਂ ਪੰਜਾਬ ਦੇ ਨਾਲ ਖੜੂੰਗਾ, ਪਰ ਉਹ ਜਿਹੜਾ ਹੁਣ ਦਿੱਲੀ ਵਾਲਾ ਲਾਲਾ ਕੇਜਰੀਵਾਲ ਉਹਦੇ ਮਗਰ ਮਗਰ ਫਿਰਦਾ, ਤੇ ਜਿਵੇਂ ਉਹ ਦਿੱਲੀ ਤੋਂ ਤਾਂ ਉਹਨੇ ਮਾਰੀ ਲੱਤ ਤੇ ਝਾੜੂ ਖਿਲਾਰਤਾ ਉਹਦਾ, ਤੇ ਰਹਿ ਗਿਆ ਇਕੱਲਾ ਪੰਜਾਬ ਨੂੰ ਲੁੱਟਣ ਵਾਲਾ। ਲੁੱਟ ਕੇ ਤਾਂ ਵੈਸੇ ਖਾ ਹੀ ਗਏ ਇਹ, ਤੇ ਪਰ ਜਿਹੜਾ ਰਹਿੰਦਾ ਖੁੰਦਾ ਦੇ 2 ਸਾਲ ਬਚੇ ਉਹਦੇ ਵਿੱਚ ਜਮਾਂ ਸਾਡਾ ਪੰਜਾਬ ਖਤਮ ਕਰ ਦੇਣਗੇ। ਤੁਸੀਂ ਇਹ ਦੱਸੋ, 31 ਤਰੀਕ ਦਾ ਇਹ ਦਾਅਵਾ ਕਰਿਆ ਹੋਇਆ ਸੀ ਚਿੱਟੇ ਦਾ ਸਫਾਇਆ ਹੋ ਜਾਊਗਾ। ਤੁਸੀਂ ਆਪ ਹੀ ਦੱਸ ਦਿਓ ਕਮੈਂਟਾਂ ਰਾਹੀਂ ਵੀ ਚਿੱਟੇ ਦਾ ਸਫਾਇਆ ਹੋ ਜੂ? 31 ਤਰੀਕ ਲੰਘੀ ਨੂੰ ਤਾਂ ਅੱਜ ਹੋ ਗਏ 2-3 ਦਿਨ। ਤਾਂ ਹੁਣ ਇਹ ਦੱਸੋ ਵੀ ਚਿੱਟੇ ਦਾ ਸਫਾਇਆ ਹੋ ਗਿਆ? ਮੈਂ ਨਹੀਂ ਮੰਨਦਾ ਵੀ ਹੋ ਗਿਆ ਹੋਊਗਾ, ਕਿਉਂਕਿ ਵੱਡੇ ਵੱਡੇ ਅਫਸਰ ਤਾਂ ਹਾਲੇ ਤੱਕ ਫੜੇ ਜਾਂਦੇ ਆ। ਥਾਰ ਵਾਲੀ ਦਾ ਮਾਮਲਾ ਵੀ ਅੱਧ ਵਿਚਕਾਰ ਆ। ਤੇ ਜੇ ਗੱਲ ਕਰੀਏ ਹੁਣ ਜਸਪ੍ਰੀਤ ਜਿਹੜਾ ਐਨਕਾਊਂਟਰ ਹੋਇਆ ਸੀ, ਫਿਰ ਕਰਨਲ ਮਾਮਲਾ, ਤੇ ਹੁਣ ਇਹ ਤੀਜਾ ਮਾਮਲਾ ਹੋਰ ਸਾਹਮਣੇ ਆ ਗਿਆ। ਹਰ ਰੋਜ਼ ਦੇ ਮਾਮਲੇ ਸੁਣਦੇ ਆ ਆਪਾਂ ਵੀ ਇੰਨੀ ਗੁੰਡਾਗਰਦੀ ਪੰਜਾਬ ਦੇ ਵਿੱਚ ਹੋ ਰਹੀ ਆ, ਤਾਂ ਸੀਐਮ ਭਗਵੰਤ ਮਾਨ ਨੂੰ ਕੁਝ ਨਹੀਂ ਪਤਾ ਲੱਗਦਾ।
ਕਿਉਂ ਬਈ ਉਹ ਪੰਜਾਬ 'ਚ ਨਹੀਂ ਰਹਿੰਦਾ, ਕਿਤੇ ਬਾਹਰਲੇ ਦੇਸ਼ ਆ? ਜਦੋਂ ਹਰਸਿਮਰਤ ਕੌਰ ਆ ਸਕਦੀ ਆ, ਚਲੋ ਚਾਹੇ ਉਹ 2 ਮਿੰਟ ਵਾਸਤੇ ਆਏ, ਚਾਹੇ 2 ਘੰਟਿਆਂ ਵਾਸਤੇ ਆਏ, ਪਰ ਇਸ ਪਰਿਵਾਰ ਦਾ ਸਾਥ ਦਿੱਤਾ। ਇੰਨੀ ਬਹੁਤ ਇੱਕ ਬਹੁਤ ਵੱਡਾ ਇੱਕ ਉਹ ਹੋ ਜਾਂਦਾ, ਇੱਕ ਮਾਣ ਹੋ ਜਾਂਦਾ ਵੀ ਹਾਂ ਕੋਈ ਪਾਰਟੀ ਦਾ ਸਾਡੇ ਘਰੇ ਲੀਡਰ ਆਇਆ। ਉਸ ਪਰਿਵਾਰ ਨੂੰ ਵੀ ਮਾੜਾ ਮੋਟਾ ਕੋਈ ਰਾਹਤ ਮਿਲ ਜਾਂਦੀ ਵੀ ਚਲੋ ਕੋਈ ਤਾਂ ਸਾਡੇ ਨਾਲ ਖੜਾ। ਪਰ ਹਰਸਿਮਰਤ ਕੌਰ ਦਾ ਵੀ ਇਹੀ ਕਹਿਣਾ ਵੀ ਜਿਹੜੇ ਇਹ ਪੁਲਿਸ ਵਾਲਿਆਂ ਨੇ ਘਟਨਾ ਜਿਹੜੀ ਇਹ ਕੀਤੀ ਆ, ਇਹ ਜਾਂ ਮਾੜਾ ਕਰਮ ਕੀਤਾ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਇਹ ਹਰਸਿਮਰਤ ਕੌਰ ਦਾ ਕਹਿਣਾ। ਤੇ ਪਰ ਜਿਹੜੀ ਹੁਣ ਇਹ ਵੀਡੀਓ ਜਿਹੜੀ ਉਸ ਮੁੰਡੇ ਦੀ ਸੀ, ਜਿਹਦਾ ਨਾਮ ਮੇਰੇ ਹਿਸਾਬ ਨਾਲ ਗਗਨਦੀਪ, ਹਾਂ ਗਗਨਦੀਪ ਆ, ਉਹਦੇ ਨਾਲ ਮੌਜੂਦ ਸੀ ਜਿੱਦੇ ਇਹ ਘਟਨਾ ਵਾਪਰਦੀ ਹੈ, ਦੋਨਾਂ ਨੂੰ ਚੱਕਿਆ ਜਾਂਦਾ ਤੇ ਕਰੰਟ ਲਾ ਦਿੱਤਾ ਜਾਂਦਾ, ਪਰ Narendra Deep ਦੀ ਹੱਤਿਆ ਹੋ ਜਾਂਦੀ ਹੈ ਬਈ, ਉੱਥੇ ਮੌਤ ਹੋ ਜਾਂਦੀ ਹੈ। ਤੇ ਬਾਅਦ ਦੇ ਵਿੱਚ ਇਹ ਵੱਡੇ ਵੱਡੇ ਖੁਲਾਸੇ ਜਿਹੜੇ ਹੁਣ ਸਾਹਮਣੇ ਆ ਰਹੇ ਆ। ਤੇ ਜੇ ਗੱਲ ਕਰੀਏ, ਇਹ ਪਹਿਲੀ ਘਟਨਾ ਨਹੀਂ, ਪਤਾ ਨਹੀਂ ਕਿੰਨੇ ਕੁ ਨੌਜਵਾਨ ਮਾਰਤੇ ਪੰਜਾਬ ਪੁਲਿਸ ਨੇ, ਕੁਝ ਕੁ ਐਨਕਾਊਂਟਰ ਕਹਿ ਕੇ, ਕੁਝ ਕੁ ਜਿਹੜੇ ਚਿੱਟੇ ਵਾਲਿਆਂ ਨੂੰ ਚੱਕ ਲੈਂਦੇ ਆ, ਤੇ ਪਤਾ ਨਹੀਂ ਹਜੇ ਕਿੰਨੇ ਕੁ ਹੋਰ ਮਾਰਨਗੇ, ਕਿਉਂਕਿ ਇਹਨਾਂ ਦੀ ਗੁੰਡਾਗਰਦੀ ਦਿਨ ਬ ਦਿਨ ਵੱਧਦੀ ਜਾਂਦੀ ਹੈ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।